ਸੁਨੀਲ ਜਾਖੜ ਦੀ ਕਾਂਗਰਸ 'ਚੋਂ ਵਾਪਸੀ ਨੂੰ ਲੈ ਕੇ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਤੇ ਇਸੇ ਦਰਮਿਆਨ ਵੱਡਾ ਬਿਆਨ ਵੀ ਸਾਬਕਾ ਮੁੱਖ ਮੰਤਰੀ ਚੰਨੀ ਦਾ ਸਾਹਮਣੇ ਆ ਗਿਆ ਕਿ ਸੁਨੀਲ ਜਾਖੜ ਦੀ ਕਾਂਗਰਸ 'ਚ ਐਂਟਰੀ ਹੋਣ ਜਾ ਰਹੀ ਹੈ ਜਾਂ ਨਹੀਂ, ਇਹਦੇ ਬਾਰੇ ਚੰਨੀ ਨੇ ਚੀਜ਼ਾਂ ਸਾਫ਼ ਕਰਕੇ ਰੱਖਤੀਆਂ। ਪਾਣੀ ਪੂਰੀ ਤਰ੍ਹਾਂ ਨਾਲ ਨਿਤਾਰਤਾ ਸਾਬਕਾ ਮੰਤਰੀ ਮੁੱਖ ਮੰਤਰੀ ਚੰਨੀ ਨੇ। ਕੀ ਸੁਨੀਲ ਜਾਖੜ ਦੀ ਵਾਪਸੀ ਤੈਅ ਹੈ? ਕੀ ਸੁਨੀਲ ਜਾਖੜ ਦੀ ਵਾਪਸੀ ਰੋਕੀ ਜਾ ਰਹੀ ਹੈ? ਆਖਿਰਕਾਰ ਚੱਲ ਕੀ ਰਿਹਾ, ਇਹਦੇ ਬਾਰੇ ਚੰਨੀ ਨੇ ਖੁੱਲ੍ਹ ਕੇ ਗੱਲ ਕੀਤੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਹ ਅੱਜ ਤੇ ਕੱਲ ਦੋ ਦਿਨ ਹੋ ਗਏ ਸੁਨੀਲ ਜਾਖੜ ਖਬਰਾਂ 'ਚ ਇਨ ਨੇ। ਉਹਨਾਂ ਦੇ ਅਸਤੀਫੇ ਨੂੰ ਲੈ ਕੇ, ਉਹਨਾਂ ਦੀ ਚੰਡੀਗੜ੍ਹ ਵਾਲੇ ਇਸ਼ੂ ਨੂੰ ਲੈ ਕੇ ਬੜੀ ਚਰਚਾ ਚੱਲ ਰਹੀ ਹੈ। ਇਸੇ ਦਰਮਿਆਨ ਚਰਚਾ ਇਹ ਚੱਲੀ ਕਿ ਸੁਨੀਲ ਜਾਖੜ ਨੇ ਤਾਂ ਅਸਤੀਫਾ ਦਿੱਤਾ ਹੋਇਆ ਹੈ ਤੇ ਸੁਨੀਲ ਜਾਖੜ ਦੇ ਅਸਤੀਫੇ ਤੋਂ ਬਾਅਦ ਹੁਣ ਕੀ ਉਹਨਾਂ ਦੀ ਵਾਪਸੀ ਕਾਂਗਰਸ 'ਚ ਹੋ ਸਕਦੀ ਹੈ ਜਾਂ ਉਹ ਭਾਜਪਾ 'ਚ ਬਣੇ ਰਹਿਣਗੇ, ਇਹ ਸਵਾਲ ਕਈ ਦਿਨਾਂ ਤੋਂ ਚੱਲਦਾ ਆ ਰਿਹਾ। ਪਰ ਹੁਣ ਤਾਜ਼ਾ ਜਿਹੜਾ ਸਮੀਕਰਨ ਆਇਆ, ਕਾਂਗਰਸ ਦੇ ਵਿੱਚ ਜਾਖੜ ਦੀ ਨੋ ਐਂਟਰੀ ਹੈ। ਨੋ ਐਂਟਰੀ ਵਾਲਾ ਬੋਰਡ ਜਿਹੜਾ ਉਹ ਦਿਖਾ ਦਿੱਤਾ ਗਿਆ ਜਾਖੜ ਨੂੰ। ਇਹ ਬੋਰਡ ਕਿਸੇ ਹੋਰ ਨੇ ਨਹੀਂ ਦਿਖਾਇਆ, ਇਹ ਬੋਰਡ ਦਿਖਾਇਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ। ਚੰਨੀ ਨੇ ਨੋ ਐਂਟਰੀ ਦਾ ਬੋਰਡ ਜਾਖੜ ਨੂੰ ਦਿਖਾਇਆ। ਚੰਨੀ ਨੇ ਇੱਕ ਨਿੱਜੀ ਅਦਾਰੇ ਦੇ ਨਾਲ ਇੰਟਰਵਿਊ ਕਰਦਿਆਂ ਇਹ ਗੱਲ ਆਖੀ ਹੈ, ਸਾਫ਼ ਕੀਤੀ ਹੈ ਕਿ ਜਾਖੜ ਦੀ ਤਾਂ ਵਾਪਸੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਚੰਨੀ ਨੇ ਹੋਰ ਬੜੀਆਂ ਗੱਲਾਂ ਕਹੀਆਂ। ਚੰਨੀ ਕਹਿੰਦੇ ਕਿ ਬਾਕੀਆਂ ਬਾਰੇ ਸੋਚਿਆ ਵਿਚਾਰਿਆ ਜਾ ਸਕਦਾ, ਪਰ ਜਾਖੜ ਬਾਰੇ ਨਹੀਂ। ਜਾਖੜ ਵਾਲੇ ਮਾਮਲੇ ਦੇ ਉੱਤੇ ਐਨ ਕਾਟਾ ਮਾਰ ਦਿੱਤਾ ਗਿਆ ਤੇ ਕਾਟਾ ਮਾਰਿਆ ਵੀ ਇਸੇ ਕਰਕੇ ਹੈ ਕਿ ਜਾਖੜ ਨੇ ਭਾਜਪਾ ਦੀ ਨਾਲ ਸੈਟਿੰਗ ਕਰਕੇ ਕਾਂਗਰਸ ਨੂੰ ਨੁਕਸਾਨ ਪਹੁੰਚਾਇਆ। ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਾਖੜ ਦੀ ਸੈਟਿੰਗ ਜਿਹੜੀ ਹੈ ਉਹ ਬੀਜੇਪੀ ਦੇ ਨਾਲ ਹੋ ਗਈ ਸੀ, ਉਸੇ ਸੈਟਿੰਗ ਦੇ ਚੱਕਰ 'ਚ ਹੀ ਨੁਕਸਾਨ ਪਹੁੰਚਾਇਆ ਗਿਆ। ਚੰਨੀ ਕਹਿੰਦੇ ਕਿ ਕਿਸੇ ਵੀ ਹਿੱਲੇ ਜਾਖੜ ਨੂੰ ਕਾਂਗਰਸ 'ਚ ਵਾਪਸ ਨਹੀਂ ਲਿਆ ਜਾ ਸਕਦਾ। ਚੰਨੀ ਨੇ ਇਹ ਵੀ ਗੱਲ ਕਹੀ ਹੈ ਕਿ ਜਾਖੜ ਨੇ ਪਹਿਲਾਂ ਹੀ ਸੈਟਿੰਗ ਕੀਤੀ ਸੀ ਵੀਹ ਸੌ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ, ਤੇ ਉਸੇ ਸੈਟਿੰਗ ਦੇ ਤਹਿਤ ਹੀ ਜਾਖੜ ਸਾਰਾ ਕੁਝ ਕਰਦੇ ਹੋਏ ਨਜ਼ਰ ਆਉਂਦੇ ਸੀ ਤੇ ਉਸੇ ਸੈਟਿੰਗ ਦੇ ਕਰਕੇ ਹੀ ਜਾਖੜ ਨੇ ਸੀਟਾਂ ਹਰਾਈਆਂ ਤੇ ਉਹ ਬਿਆਨ ਦਿੱਤਾ ਜਿਹੜਾ ਜਿਹੜਾ ਉਹਨਾਂ ਨੇ ਪੱਤਾ ਖੇਡਿਆ ਹਿੰਦੂ ਵਾਲਾ ਕਿ ਮੈਨੂੰ ਹਿੰਦੂ ਹੋਣ ਕਰਕੇ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਇਹ ਗੱਲ ਜਿਹੜੀ ਹੈ ਜਾਖੜ ਨੇ ਕਹੀ। ਤਾਂ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਚੰਨੀ ਦਾ ਕਹਿਣਾ ਇਹ ਹੈ। ਤੇ ਜਾਖੜ ਦੇ ਅਸਤੀਫੇ ਬਾਰੇ ਉਹਨਾਂ ਨੇ ਕਿਹਾ ਕਿ ਅਸਤੀਫਾ ਤਾਂ ਜਾਖੜ ਨੇ ਨਾਰਾਜ਼ਗੀ ਦੇ ਵਿੱਚ ਉਸੇ ਦਿਨ ਹੀ ਦੇ ਦਿੱਤਾ ਸੀ ਜਿੱਦਣ ਬਿੱਟੂ ਨੂੰ ਕੇਂਦਰੀ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਗਿਆ ਸੀ, ਤੇ ਇਸੇ 'ਚ ਹੀ ਨਾਰਾਜ਼ਗੀ 'ਚ ਜਾਖੜ ਨੇ ਅਸਤੀਫਾ ਦੇ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਹੁਣ ਹੁਣ ਕਿਉਂ ਨਹੀਂ ਬੋਲਦੇ, ਤੇ ਜਿਹੜੀ ਅਸਤੀਫੇ ਦੀ ਗੱਲ ਕਹਿ ਰਹੇ ਨੇ ਕਿ ਚੰਡੀਗੜ੍ਹ ਵਾਲੇ ਮਸਲੇ ਤੇ ਉਹ ਜਾਖੜ ਬੋਲ ਰਹੇ ਨੇ ਅਸਤੀਫਾ, ਤਾਂ ਚੰਨੀ ਕਹਿੰਦੇ ਕਿ ਚੀਚੀ ਤੇ ਲਹੂ ਲਾ ਕੇ ਜਿਹੜਾ ਜਾਖੜ ਸ਼ਹੀਦ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਮਾਮਲੇ ਦੇ ਵਿੱਚ, ਹੋਰ ਕੁਝ ਨਹੀਂ। ਦੂਜੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ ਕਿ ਬਿੱਟੂ ਨੂੰ ਜਦੋਂ ਬਣਾਇਆ ਗਿਆ, ਬਿੱਟੂ ਵੀ ਤਾਂ ਜੱਟ ਸਿੱਖ ਸੀ, ਬਿੱਟੂ ਨੂੰ ਵੀ ਜਦੋਂ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ ਤਾਂ ਉਦੋਂ ਜਾਖੜ ਕਿਉਂ ਨਹੀਂ ਕਹਿ ਰਹੇ ਕਿ ਮੈਨੂੰ ਹਿੰਦੂ ਹੋਣ ਕਰਕੇ ਮੰਤਰੀ ਨਹੀਂ ਬਣਾਇਆ ਗਿਆ, ਇਹ ਗੱਲ ਕਿਉਂ ਨਹੀਂ ਕਹਿ ਰਹੇ, ਹੁਣ ਕਿੱਥੇ ਗਏ? ਤਾਂ ਇਹਨਾਂ ਨੇ ਕਿਹਾ ਕਿ ਜਾਖੜ ਦੀ ਬਦਨੀਅਤ ਸੀ, ਜਿਸ ਕਰਕੇ ਕਾਂਗਰਸ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਉਹਨਾਂ ਨੇ ਕੀਤਾ ਸਾਰਾ ਕੁਝ, ਇਸ ਕਰਕੇ ਜਾਖੜ ਦੀ ਨੋ ਐਂਟਰੀ ਹੈ, ਉਹਨਾਂ ਨੂੰ ਕਿਸੇ ਵੀ ਹੀਲੇ ਕਾਂਗਰਸ 'ਚ ਵਾਪਸ ਨਹੀਂ ਲਿਆ ਜਾ ਸਕਦਾ। ਵੱਡੀਆਂ ਗੱਲਾਂ ਨੇ, ਵੱਡੇ ਲੀਡਰ ਨੇ, ਆਪਸ 'ਚ ਉਹਨਾਂ ਦਾ ਕੀ ਚੱਲਦਾ ਕੀ ਨਹੀਂ, ਪਰ ਚੰਨੀ ਇਸ ਮਾਮਲੇ 'ਚ ਸਟੈਂਡ ਲਿਆ ਹੋਇਆ। ਚੰਨੀ ਦੇ ਸਟੈਂਡ ਲੈਣ ਦਾ ਕਾਰਨ ਵੀ ਹੈ, ਚੰਨੀ ਮੁੱਖ ਮੰਤਰੀ ਸੀ, ਚੰਨੀ ਨੇ ਮਾੜਾ ਚੰਗਾ ਜੋ ਕੀਤਾ ਉਹ ਅਲੱਗ ਗੱਲ ਹੈ, ਚੰਨੀ ਦੁਬਾਰਾ ਮੁੱਖ ਮੰਤਰੀ ਬਣਨ ਦੀ ਰੇਸ 'ਚ ਸੀ। ਜਾਖੜ ਨੇ ਚੰਨੀ ਦੀ ਬੇੜੀ 'ਚ ਵੱਟੇ ਪਾਉਣ ਵਾਲਾ ਕੋਈ ਕਸਰ ਨਹੀਂ ਛੱਡੀ, ਇਸੇ ਕਰਕੇ ਚੰਨੀ ਬੜੇ ਔਖੇ ਨੇ। ਫਿਰ ਜੋ ਇੱਕ ਕਥਿਤ ਜਾਤੀਗਤ ਬਿਆਨ ਦਿੱਤਾ, ਜਿਹੜਾ ਕਿ ਬੜਾ ਸ਼ਰਮਨਾਕ ਬਿਆਨ ਸੀਗਾ ਜਾਖੜ ਹੋਰਾਂ ਦਾ, ਚੰਨੀ ਦੇ ਜਾਤ ਨੂੰ ਲੈ ਕੇ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ, ਉਹਨਾਂ ਦੀ ਜਾਤ ਨੂੰ ਮਾੜਾ ਬੋਲਿਆ ਟੇਢੇ ਸ਼ਬਦਾਂ ਦੇ ਵਿੱਚ, ਤਾਂ ਇਹ ਬੜਾ ਗਲਤ ਚੀਜ਼ ਸੀ ਜੋ ਜਾਖੜ ਨੇ ਕੀਤੀ ਤੇ ਇਸੇ ਦਾ ਕਾਰਨ ਹੈ ਕਿ ਚੰਨੀ ਖਿਝੇ ਹੋਏ ਹੈ ਤੇ ਮੈਨੂੰ ਲੱਗਦਾ ਹੈ ਕਿ ਚੰਨੀ ਦੀ ਸਹਿਮਤੀ ਤੋਂ ਬਿਨਾਂ ਜਾਖੜ ਦੀ ਵਾਪਸੀ ਕਾਂਗਰਸ 'ਚ ਨਾਮੁਮਕਿਨ ਹੈ।